ਇਸ ਵਕਤ ਸਾਡੇ ਨਾਲ ਫੋਨ ਲਾਈਨ ਤੇ ਸੁੱਖ ਜਗਰਾਉਂ ਨੇ। ਸੁੱਖ, ਤੁਹਾਡੇ ਤੋਂ ਜਾਣਨਾ ਚਾਹੁੰਦੇ ਹਾਂ, ਇਸ ਵਕਤ ਤੁਸੀਂ ਕਿੱਥੇ ਹੋ?
ਬਈ ਮੈਂ ਆਪਦੇ ਘਰੇ ਹੀ ਆ ਜੀ, ਮੈਨੂੰ ਹਾਊਸ ਅਰੈਸਟ ਕਰ ਲਿਆ ਜੀ ਪੁਲਿਸ ਨੇ।
ਜੀ।
ਅਸੀਂ ਜਦੋਂ ਨਿਕਲਣ ਲੱਗੇ ਤਾਂ ਪੁਲਿਸ ਸਵੇਰ ਦੀ ਖੜੀ ਸੀਗੀ, ਇਹਨਾਂ ਨੇ ਬਾਹਰ ਹੀ ਨਿਕਲਣ ਦਿੱਤਾ ਬਈ।
ਤੁਸੀਂ ਕਿੰਨੇ ਵਜੇ ਪਹਿਲੀ ਕੋਸ਼ਿਸ਼ ਕੀਤੀ ਕਿ ਹੁਣ ਅੱਜ ਰੈਲੀ ਦਾ ਪ੍ਰੋਗਰਾਮ ਰੱਖਿਆ ਹੋਇਆ ਤੇ ਘਰੋਂ ਚੱਲੀਏ ਸੰਗਰੂਰ ਵੱਲ ਨੂੰ?
ਬਈ ਸਾਡਾ ਨੌ ਵਜੇ ਦਾ ਟਾਈਮ ਦਿੱਤਾ ਹੋਇਆ ਸੀ, ਜਿੰਨੇ ਮੇਰੇ ਨਾਲ ਦੇ ਮੁੰਡੇ ਸਾਥੀ ਸੀਗੇ, ਨੌ ਵਜੇ ਦਾ ਟਾਈਮ ਸੀਗਾ, ਨੌ ਵਜੇ ਅਸੀਂ ਘਰੋਂ ਤੁਰ ਪੈਣਾ ਸੀ ਐਗਜ਼ੈਕਟ।
ਜੀ।
ਤੇ ਮੈਂ
ਤੇ ਇਸ ਤਾਂ ਇਸ ਵਕਤ ਤੁਸੀਂ ਆਪਣੀ ਰਿਹਾਇਸ਼ ਤੇ ਹੀ ਹੋ, ਘਰ ਤੋਂ ਬਾਹਰ ਹੀ ਨਹੀਂ ਆਉਣ ਦਿੱਤਾ ਪੁਲਿਸ ਨੇ?
ਨਹੀਂ ਆਉਣ ਦਿੱਤਾ ਜੀ ਪੁਲਿਸ। ਹੁਣ ਮੇਰੇ ਨਾਲ ਬੈਠੇ ਨੇ, ਬਾਹਰ ਬੈਠੇ ਨੇ ਦਰਾਂ ਦੇ ਵਿੱਚ। ਕਾਫੀ ਸਵੇਰੇ ਤਾਂ ਪੰਦਰਾਂ ਤੋਂ ਵੀਹ ਪੁਲਿਸ ਮੁਲਾਜ਼ਮ ਸੀਗੇ ਵੀ ਨਹੀਂ ਜਾਣਾ। ਜਦੋਂ ਮੈਂ ਗੱਡੀ ਕੱਢੀ ਜਮਾਂ ਹੀ ਹਜੇ ਮੈਂ ਨਹਾ ਕੇ ਬੂਟ ਵੀ ਪਾਉਣੇ ਸੀ, ਮੈਂ ਉਸੇ ਤਰੀਕੇ ਤੋਂ ਬਾਹਰ ਆਇਆ, ਗੱਡੀ ਦੇਖੀ ਤਾਂ ਮੈਂ ਪੁਲਿਸ ਖੜੀ ਸੀ ਬਾਹਰ, ਤਾਂ ਮੈਂ ਕਿਹਾ ਹਾਂਜੀ, ਕਹਿੰਦੇ ਜੀ ਨਹੀਂ ਜਾਣਦਾ ਤੁਹਾਨੂੰ, ਨਹੀਂ ਜਾਓਗੇ।
ਜੀ। ਜੀ।
ਮੈਂ ਪੁੱਛਿਆ ਵੀ ਕਿਉਂ, ਮੇਰਾ ਕਸੂਰ ਦੱਸੋ, ਮੈਂ ਕੋਈ ਕ੍ਰਿਮੀਨਲ ਹਾਂ?
ਜੀ।
ਮੈਂ ਤਾਂ ਇੱਕ ਸੱਚ ਦੇ ਲਈ ਜਾ ਰਿਹਾ ਸੀ, ਸੱਚ ਦੀ ਗੱਲ ਕਰਦੇ ਵੀ ਕਿਉਂ ਨਹੀਂ ਜਾਣਾ? ਨਹੀਂ ਜੀ, ਸਾਨੂੰ ਅਫਸਰਾਂ ਦਾ ਹੁਕਮ ਹੈ। ਸਿਰਫ ਤੇ ਸਿਰਫ ਇਹੀ ਜਿਹੜੇ ਐਸ ਐਚ ਓ ਸਾਹਿਬਾਨ ਸੀ, ਉਹਨਾਂ ਨੂੰ ਸਿਰਫ ਇਹੀ ਕਿਹਾ। ਮੈਂ ਬਾਰ-ਬਾਰ ਉਹਨਾਂ ਨੂੰ ਪੁੱਛਿਆ ਤਾਂ ਸਿਰਫ ਇੱਕੋ ਹੀ ਗੱਲ ਵੀ ਸਾਨੂੰ ਅਫਸਰਾਂ ਦਾ ਹੁਕਮ ਹੈ, ਤੁਹਾਨੂੰ ਜਾਣ ਨਹੀਂ ਦੇਣਾ, ਤੁਹਾਨੂੰ ਜਾਣ ਨਹੀਂ ਦੇਣਾ ਤੇ ਤੁਸੀਂ ਅੰਦਰ ਬਹਿ ਜਾਓ।
ਤੁਹਾਡਾ ਜਿੰਨੀ ਵਾਰੀ ਵੀ ਉਹਨਾਂ ਨੂੰ ਤੁਸੀਂ ਸਵਾਲ ਕੀਤਾ ਕਿ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ, ਉਹਨਾਂ ਦਾ ਜਵਾਬ ਸਿਰਫ ਇੱਕੋ ਸੀ ਕਿ ਜਾਣ ਨਹੀਂ ਦੇਣਾ, ਜਾਂ ਇਸ ਤੋਂ ਇਲਾਵਾ ਵੀ ਕੋਈ ਪੁੱਛਗਿੱਛ ਹੋਈ ਹੈ, ਸਵਾਲ ਕੀਤੇ ਤੁਹਾਨੂੰ ਉਹਨਾਂ ਨੇ?
ਨਹੀਂ ਜੀ, ਸਿਰਫ ਮੈਨੂੰ ਇੰਨਾ ਹੀ ਕਿਹਾ ਗਿਆ ਵੀ ਤੁਹਾਨੂੰ ਜਾਣ ਨਹੀਂ ਦੇਣਾ, ਸਾਡੀ ਡਿਊਟੀ ਹੈ ਤੇ ਤੁਸੀਂ ਕਿਰਪਾ ਕਰਕੇ ਸਾਡੀ ਡਿਊਟੀ 'ਚ ਵਿਘਨ ਨਾ ਪਾਓ। ਮੈਂ ਉਹਨੂੰ ਪੁੱਛਿਆ ਵੀ ਮੈਂ ਕਿਹਾ ਮੇਰੇ ਜਾਣ ਨਾਲ ਕੀ ਹੋ ਜਾਊਗਾ ਉੱਥੇ, ਵੀ ਮੈਨੂੰ ਜਾਣ ਦਿੱਤਾ ਜਾਵੇ? ਨਹੀਂ ਜੀ, ਸਾਨੂੰ ਅਫਸਰਾਂ ਦਾ ਹੁਕਮ ਆ, ਤੁਹਾਨੂੰ ਨਹੀਂ ਜਾਣ ਦੇਵਾਂਗੇ, ਤੁਸੀਂ ਆਪਦੇ ਘਰੇ ਵੀ ਸਾਡੀ ਬੇਨਤੀ ਹੈ ਘਰ ਤੋਂ ਬਾਹਰ ਵੀ ਨਹੀਂ ਨਿਕਲਣਾ। ਮੇਰੇ ਤੇ ਮੇਰੇ ਸਾਥੀਆਂ ਦੇ ਨਾਮ ਲਿਖ ਕੇ ਮੋਬਾਈਲ ਨੰਬਰ ਵੀ ਉਹਨਾਂ ਦੇ ਲਿਖ ਲਏ ਗਏ ਆ ਤੇ ਜਿਹੜੀ ਕਾਰਵਾਈ ਪੁਲਿਸ ਕਰਦੀ ਹੁੰਦੀ ਆ ਉਹ ਕਾਰਵਾਈ ਕੀਤੀ ਗਈ ਆ।
ਜੀ। ਤਾਂ ਸੁੱਖ, ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ ਕਿ ਜਿੰਨੇ ਉੱਥੇ ਅਗਵਾਈ ਕਰਨੀ ਸੀ, ਸਟੇਜ ਸੰਚਾਲਕ ਦਾ ਕੰਮ ਤੁਸੀਂ ਕੋਟ ਦੁੰਨੇ ਵੀ ਕੀਤਾ, ਉੱਥੇ ਇੰਨਾ ਇਕੱਠ ਹੋਇਆ, ਤੇ ਤੁਹਾਡੇ ਜਿਹੜੇ ਬਾਕੀ ਸਾਥੀ ਨੇ ਜਾਂ ਕਿਸਾਨ ਜਥੇਬੰਦੀਆਂ ਦੇ ਆਗੂ, ਤੁਹਾਨੂੰ ਇਨਫੋਰਮੇਸ਼ਨ ਮਿਲ ਗਈ ਹੋਣੀ ਹੈ ਇੰਟਰਨੈਟ ਜ਼ਰੀਏ ਕਿ ਉਹਨਾਂ ਨੂੰ ਵੀ ਡਿਟੇਨ ਕਰ ਲਿਆ ਗਿਆ ਤੁਹਾਡੇ ਵਾਂਗ।
ਜੀ ਬਿਲਕੁਲ,
ਤਾਂ lakha sidhana ਜਾਂ ਹੋਰ ਜਿਹੜੇ ਆਗੂ ਸੀ ਇਹਨੂੰ ਚਲਾਉਣ ਵਾਲੇ, ਉਹਨਾਂ ਬਾਰੇ ਤੁਹਾਡੇ ਕੋਲ ਹੈ ਜਾਣਕਾਰੀ, ਕਿੱਥੇ ਨੇ, ਕਿਵੇਂ ਨੇ?
ਸਿਰਫ ਇੰਨੀ ਕੁ ਜਾਣਕਾਰੀ ਹੈ, ਸਵੇਰੇ ਗੱਲ ਹੁੰਦੀ ਹੈ ਜੀ, ਉਸ ਤੋਂ ਬਾਅਦ ਕੋਈ ਗੱਲ ਨਹੀਂ ਹੋਈ। ਫੋਨ ਬੰਦ ਆ ਰਹੇ ਨੇ, ਪਤਾ ਨਹੀਂ ਉਹ ਪੁਲਿਸ ਨੇ ਡਿਟੇਨ ਕਰ ਲਏ ਨੇ ਜਾਂ ਫੜ ਲਏ ਨੇ, ਅਰੈਸਟ ਕਰਕੇ ਪਰਚਾ ਪਾਤਾ ਜਾਂ ਕਿਤੇ ਉਹ ਬਾਹਰ ਨੇ। ਹਜੇ ਫਿਲਹਾਲ ਮੇਰੇ ਕੋਲੇ ਉਸ ਬਾਬਤ ਕੋਈ ਵੀ ਜਾਣਕਾਰੀ ਜਿਹੜੀ ਨਹੀਂ ਹੈ। ਹਾਂ, ਕਿਸਾਨ ਜਥੇਬੰਦੀਆਂ ਦੇ ਕੁਛ ਆਗੂਆਂ ਨਾਲ ਜ਼ਰੂਰ ਗੱਲ ਹੋਈ ਹੈ, ਉਹਨਾਂ ਨੂੰ ਵੀ ਘਰੇ ਪੁਲਿਸ ਨੇ ਡਿਟੇਨ ਜਿਹੜਾ ਕੀਤਾ ਹੋਇਆ।
ਜੀ, ਤਾਜ਼ੀ ਤਸਵੀਰ ਇਹ ਵੀ ਆਈ ਸੀ, ਬੜਬਰ ਜਿਹੜਾ ਹੈਗਾ ਟੋਲ ਪਲਾਜ਼ਾ ਸੰਗਰੂਰ ਐਂਟਰ ਹੁੰਦਿਆਂ ਹੀ ਉੱਥੇ ਜਿਹੜੀ ਕਿਸਾਨ ਜਥੇਬੰਦੀਆਂ ਵੱਲੋਂ ਕਾਦੀਆਂ ਗਰੁੱਪ ਬੈਠਾ ਸੀ, ਉਹਨਾਂ ਨੂੰ ਵੀ ਪੁਲਿਸ ਲੈ ਗਈ ਆ ਚੱਕ ਕੇ।
ਜੀ ਬਿਲਕੁਲ, ਇਹ ਵੀ ਪਤਾ ਲੱਗਿਆ ਵੀ ਹੁਣ ਸਾਰੇ ਪੰਜਾਬ ਦੇ ਟੋਲ ਪਲਾਜ਼ੇ ਜਿਹੜੇ ਸਿੱਧੂਪੁਰ ਜਥੇਬੰਦੀ ਨੇ ਸਾਰੇ ਟੋਲ ਪਲਾਜ਼ੇ ਬੰਦ ਕਰਨ ਦੇ ਲਈ ਜਿਹੜਾ ਆਦੇਸ਼ ਦਿੱਤਾ ਹੈ। ਹੁਣ ਦੇਖਣਾ ਹੋਵੇਗਾ ਕਿ ਸ਼ਾਮ ਤੱਕ ਕਿੰਨੇ ਲੋਕਾਂ ਦੀਆਂ ਗ੍ਰਿਫਤਾਰੀਆਂ ਹੋਰ ਹੁੰਦੀਆਂ ਨੇ। ਕੀ ਪੰਜਾਬ ਨੂੰ ਇਹ ਅਣ ਐਲਾਨੀ ਐਮਰਜੈਂਸੀ ਵੱਲ ਨਹੀਂ ਲਿਜਾਇਆ ਜਾ ਰਿਹਾ? ਜੇ ਮੈਂ ਗੱਲ ਪਝੱਤਰ ਦੇ ਦੌਰ ਦੀ ਕਰਾਂ ਤੇ ਕੀ ਪੰਜਾਬ ਦੇ ਲੋਕਾਂ ਨੂੰ ਉਹ ਦੁਬਾਰਾ ਨਹੀਂ ਦਿਖਾਇਆ ਜਾ ਰਿਹਾ?
ਜੀ।
ਕਿਉਂ ਇਹ ਡਰ ਤੇ ਸਹਿਮ ਦਾ ਮਾਹੌਲ ਬਣਾਇਆ ਜਾ ਰਿਹਾ? ਇੱਕ ਜਾਣਬੁੱਝ ਕੇ, ਇੱਕ ਆਪਾਂ ਕਹਿ ਲਈਏ ਵੀ ਜਾਣਬੁੱਝ ਕੇ ਕੀਤਾ ਜਾ ਰਿਹਾ ਵੀ ਤਾਂ ਜੋ ਪੰਜਾਬ ਦੇ ਲੋਕ ਉਹਨਾਂ 'ਚ ਸਹਿਮ ਪੈਦਾ ਹੋਵੇ। ਪਹਿਲਾਂ ਹੀ ਬੱਚੇ ਨਹੀਂ ਇੱਥੇ ਰਹਿਣਾ ਚਾਹੁੰਦੇ, ਵਿਦੇਸ਼ਾਂ ਨੂੰ ਭੱਜ ਰਹੇ ਨੇ। ਹੁਣ ਤੇ ਸਰਕਾਰ ਹੋਰ ਕਿਉਂ ਡਰਾ ਰਹੀ ਹੈ, ਇਹ ਸਮਝ ਤੋਂ ਪਰੇ ਹੈ ਜੀ।
ਇੱਕ ਥਾਂ ਥਾਂ ਦੇ ਉੱਤੇ ਅਸੀਂ ਵੀ ਜਦੋਂ ਚੰਡੀਗੜ੍ਹ ਤੋਂ ਸੰਗਰੂਰ ਵੱਲ ਸਫ਼ਰ ਕੀਤਾ ਤੇ ਰਸਤੇ ਦੇ ਵਿੱਚ ਪੁਲਿਸ ਆਮ ਲੋਕਾਂ ਤੋਂ ਇਹ ਸਵਾਲ ਕਰ ਰਹੀ ਹੈ ਕਿ ਤੁਸੀਂ ਜਾ ਕਿੱਧਰ ਨੂੰ ਰਹੇ ਆ, ਚਾਹੇ ਕਿਸੇ ਨੇ ਅੱਗੇ ਮਾਨਸਾ, ਬਠਿੰਡਾ ਜਾਂ ਫਾਜ਼ਿਲਕਾ ਵੱਲ ਨੂੰ ਕਿਉਂ ਨਾ ਜਾਣਾ ਹੋਵੇ।
ਬਿਲਕੁਲ ਜੀ, ਬਿਲਕੁਲ, ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ। ਮੇਰੇ ਵੀ ਕੁਝ ਦੋਸਤ ਆ ਰਹੇ ਸੀ ਤਾਂ ਚੰਡੀਗੜ੍ਹੋਂ, ਇਹੀ ਬਾਰ-ਬਾਰ ਵੀ ਤੁਸੀਂ ਕਿਉਂ ਜਾ ਰਹੇ ਹੋ, ਕਿੱਥੇ ਜਾ ਰਹੇ ਹੋ, ਸਾਨੂੰ ਦੱਸਿਆ ਜਾਵੇ। ਇਹ ਜਾਣਬੁੱਝ ਕੇ ਜਿਹੜਾ ਸਹਿਮ ਦਾ ਮਾਹੌਲ ਹੈ ਜਿਹੜਾ ਬਣਾਇਆ ਜਾ ਰਿਹਾ।
ਜੀ, ਮੇਰਾ ਇੱਕ ਆਖਰੀ ਸਵਾਲ ਹੈ, ਭਾਨਾ ਸਿੱਧੂ ਨੂੰ ਲੈ ਕੇ ਵੱਖ-ਵੱਖ ਲੋਕ ਇਕੱਠੇ ਤਾਂ ਹੋ ਹੀ ਰਹੇ ਆ, ਇੱਕ ਭਾਨਾ ਸਿੱਧੂ ਕਹਿੰਦੇ ਜਰੀਆ ਬਣ ਗਿਆ, ਪਰ ਲੋਕ ਗੁੱਸੇ ਵਿੱਚ ਬਹੁਤ ਆ ਗਏ ਆ, ਤਾਂ ਜਿਹੜਾ ਇਹ ਗੁੱਸਾ ਹੈ ਫਿਰ ਤੁਹਾਨੂੰ ਕੀ ਲੱਗਦਾ ਕਿੱਥੇ ਜਾ ਕੇ ਸ਼ਾਂਤ ਹੋ ਸਕਦਾ, ਕਿਵੇਂ ਹੋ ਸਕਦਾ, ਲੋਕਾਂ ਦੀ ਮੰਗ ਕੀ ਹੈ?
ਦੇਖੋ ਜੀ, ਬਿਲਕੁਲ ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ। ਲੋਕਾਂ 'ਚ ਦੋ ਸਾਲ ਦੇ ਡਰੇ ਬੈਠੇ ਸੀ, ਸਰਕਾਰ ਇੱਕ ਵੀ ਕੰਮ ਤੇ ਖਰਾ ਨਹੀਂ ਉਤਰੀ, ਇਸ ਲਈ ਭਾਨਾ ਜ਼ਰੀਆ ਬਣ ਗਿਆ। ਹੁਣ ਸਰਕਾਰ ਜੇ ਵਧੀਆ ਹੋਵੇ, ਅੱਜ ਇੱਕ ਅੱਧੇ ਦਿਨ 'ਚ ਹੀ ਭਾਨੇ ਨੂੰ ਰਿਲੀਜ਼ ਕਰ ਦਿੱਤਾ ਜਾਵੇ ਤਾਂ ਜੋ ਜਿਹੜਾ ਲੋਕਾਂ ਦਾ ਰੋਹ ਹੈ ਉਹ ਥੋੜਾ ਸ਼ਾਂਤ ਹੋ ਸਕੇ। ਜਾਣਬੁੱਝ ਕੇ ਲੋਕਾਂ ਨੂੰ ਤੰਗ ਨਾ ਕੀਤਾ ਜਾਵੇ, ਨੌਜਵਾਨਾਂ ਨੂੰ ਗ੍ਰਿਫਤਾਰ ਨਾ ਕੀਤਾ ਜਾਵੇ, ਕਿਸੇ ਤੇ ਕੋਈ ਪਰਚੇ ਨਾ ਪਾਏ ਜਾਣ। ਯਾਰ ਇਹ ਪੰਜਾਬ ਦੇ ਨੌਜਵਾਨ ਨੇ, ਇਹ ਕੋਈ ਤਾਲਿਬਾਨ ਮੁਲਕ ਹੈ ਜਿੱਥੇ ਤੁਸੀਂ ਡੈਮੋਕ੍ਰੇਸੀ ਦਾ ਸਿੱਧੇ ਸ਼ਰੇਆਮ ਘਾਣ ਕਰ ਰਹੇ ਹੋ? ਇਹ ਕਤਲ ਹੈ ਡੈਮੋਕ੍ਰੇਸੀ ਦਾ। ਡੈਮੋਕ੍ਰੇਸੀ ਜਿਹੜਾ ਦੇਸ਼ਾਂ ਵਿੱਚ ਹੁੰਦੀ ਆ ਉੱਥੇ ਅਜਿਹਾ ਨਹੀਂ ਹੁੰਦਾ। ਇਹ ਅਣਐਲਾਨੀ ਐਮਰਜੈਂਸੀ ਹੈ। ਸੋ ਬਹੁਤ ਜ਼ਿਆਦਾ ਦੁਖਦਾਇਕ ਜਿਹੜਾ ਅੱਜ ਦਾ ਜਿਹੜਾ ਦਿਨ ਹੈ ਤੇ ਕਿਤੇ ਨਾ ਕਿਤੇ ਇਹ ਸਾਨੂੰ ਨੱਬੇ ਦੇ ਦਹਾਕੇ ਦੀ ਯਾਦ ਕਰਾਉਂਦਾ, ਜਿਵੇਂ ਜਦੋਂ ਪੁਲਿਸ ਰਾਜ ਪੰਜਾਬ ਦੇ ਵਿੱਚ ਸੀ। ਕੀ ਤੁਸੀਂ ਪੁਲਿਸ ਰਾਜ ਲਾਉਣਾ ਚਾਹੁੰਦੇ ਹੋ?
ਜੀ।
ਇਹ ਹੁਣ ਮੁੱਖ ਮੰਤਰੀ ਨੂੰ ਸੋਚਣਾ ਪਵੇਗਾ ਕੀ ਆਪਦੇ ਲੋਕਾਂ ਨਾਲ ਉਹਨਾਂ ਨੇ ਕਿਸ ਤਰੀਕੇ ਟਰੀਟ ਕਰਨਾ।
ਤਾਂ ਸੁੱਖ, ਇੱਕ ਗੱਲ ਹੋਰ ਹੈ ਇਸ ਦੇ ਨਾਲ ਜੁੜੀ ਹੋਈ, ਮੁੱਖ ਮੰਤਰੀ bhagwant mann ਨੇ ਜਦੋਂ ਭਾਸ਼ਣ ਦਿੱਤਾ ਨਾ, ਤਾਂ ਉਹ ਕਹਿੰਦੇ ਕਿ ਬੇਈਮਾਨ ਤੇ ਠੱਗ ਟਰੈਵਲ ਏਜੰਟਾਂ ਦੇ ਖਿਲਾਫ ਕੋਈ ਬੋਲਿਆ ਨਾ ਐਮਪੀ ਬਣ ਕੇ, ਸਭ ਤੋਂ ਵੱਧ ਮੇਰੀ ਆਵਾਜ਼ ਗੂੰਜਦੀ ਸੀ, ਤੇ ਅਸੀਂ ਕਾਨੂੰਨ ਹੱਥਾਂ 'ਚ ਨਹੀਂ ਨਾ ਲੈ ਸਕਦੇ, ਅਸੀਂ ਕੋਈ ਹੱਥ ਬਾਂਹ ਜਾਂ ਬਾਹਾਂ ਤੋੜ ਕੇ ਥੋੜ੍ਹੀ ਕਰਨਾ, ਕਾਨੂੰਨ ਆਪਣੇ ਹਿਸਾਬ ਨਾਲ ਇਮੀਗ੍ਰੇਸ਼ਨ ਵਾਲੇ ਜਿਹੜੇ ਗੜਬੜੀ ਕਰਦੇ ਆ ਕੰਮ ਕਰੇਗਾ।
ਕਿੰਨੇ ਦੱਸੋ ਸੰਦੀਪ, ਦੋ ਸਾਲਾਂ ਦੇ ਵਿੱਚ ਕਿੰਨੇ ਫੜੇ ਨੇ ਜਿਹੜੇ ਏਜੰਟ ਨੇ? ਮੈਨੂੰ ਇੱਕ ਇਹ ਸਵਾਲ ਦਾ ਜਵਾਬ ਤਾਂ ਦੇ ਦੇਣ। ਚੌਦਾਂ ਹਜ਼ਾਰ ਕਰੋੜ ਦਾ ਘਪਲਾ ਹੈ ਜਿਹੜਾ ਇਹ ਦੱਸਿਆ ਜਾ ਰਿਹਾ, ਇਹਨਾਂ ਵਿੱਚੋਂ ਇਹਨਾਂ ਨੇ ਕਿੰਨਿਆਂ ਤੇ ਕਾਰਵਾਈ ਕੀਤੀ ਆ?
ਜੀ
ਜਿਹੜੇ ਲੋਕਾਂ ਨੇ ਸ਼ਰੇਆਮ ਭਾਨੇ ਦੇ ਕਹਿਣ ਤੇ ਜਿਨ੍ਹਾਂ ਲੋਕਾਂ ਦੇ ਪੈਸੇ ਮੁੜ ਗਏ, ਤੁਸੀਂ ਉਹਨਾਂ ਏਜੰਟ ਤੇ ਕਾਰਵਾਈ ਕਰ ਦਿੰਦੇ, ਉਹਨਾਂ ਤੇ ਹੀ ਪਰਚਾ ਕਰ ਦਿੰਦੇ ਵੀ ਬਾਈ ਤੂੰ ਪਹਿਲਾਂ ਤਾਂ ਗੱਲ ਗਲਤ ਨਹੀਂ ਹੁਣ ਤੂੰ ਤਾਂ ਪੈਸੇ ਮੋੜੇ ਨੇ। ਸ਼ਰੇਆਮ ਆਪਾਂ ਨੂੰ ਪਤਾ, ਆਪਾਂ ਸਮਾਜ 'ਚ ਵਿਚਰਦੇ ਹਾਂ ਕਿ ਕਿਸ ਤਰੀਕੇ ਏਜੰਟ ਲੋਕਾਂ ਦੀਆਂ ਜੇਬਾਂ ਤੇ ਡਾਕੇ ਮਾਰ ਰਹੇ ਨੇ। ਇਕੱਲੇ ਏਜੰਟ ਹੀ ਨਹੀਂ, ਬਹੁਤ ਲੁੱਟ ਖੋਹ ਪੰਜਾਬ ਦੇ ਵਿੱਚ ਜਿਹੜੀ ਇਸ ਸਮੇਂ ਜਿਹੜੀ ਹੋ ਰਹੀ ਹੈ, ਉਧਰ ਕਾਰਵਾਈ ਕਰਨ ਦੀ ਬਜਾਏ ਭਾਨੇ ਸਿੱਧੂ ਦੇ ਪਰਚੇ ਦਿੱਤੇ ਗਏ। ਨਾਲੇ ਤੁਸੀਂ ਉਹਨਾਂ ਤੇ ਕਾਰਵਾਈ ਕਰਦੇ, ਨਾਲੇ ਆਮ ਲੋਕ ਲੋਕ ਤੁਹਾਡੇ ਤੋਂ ਖੁਸ਼ ਹੁੰਦੇ, ਤੁਹਾਡੀ ਸਪੋਰਟ ਕਰਦੇ। ਪਤਾ ਨਹੀਂ ਕੀ ਸੋਚ ਰਹੇ ਨੇ, ਜਾਂ ਇਹਨਾਂ ਦੇ ਜਿਹੜੀ ਇਹਨਾਂ ਦੀਆਂ ਜਿਹੜੀਆਂ ਸੀ I D ਹੈ ਕੀ ਦੱਸ ਰਹੀ ਹੈ ਇਹਨਾਂ ਨੂੰ, ਜਾਂ ਜਿਹੜੇ ਇਹਨਾਂ ਦੇ ਅਫਸਰ ਨੇ ਉਹ ਕਿਹੜੇ ਗੱਲ ਤੇ ਕੰਮ ਕਰ ਰਹੇ ਨੇ, ਇਹ ਸਮਝ ਤੋਂ ਪਰੇ ਹੈ। ਐਡਾ ਬੇਵਕੂਫੀ ਵਾਲੇ ਫੈਸਲੇ ਕਿਉਂ ਲਏ ਜਾ ਰਹੇ ਨੇ, ਉਹ ਵੀ ਇੱਕ ਆਮ ਲੋਕਾਂ ਦੀ ਬਣੀ ਹੋਈ ਸਰਕਾਰ ਤੋਂ, ਇਹ ਅਜੇ ਤੱਕ ਸਮਝ ਤੋਂ ਪਰੇ ਹੈ।
ਜੀ, ਤੁਸੀਂ ਸਾਡੇ ਨਾਲ ਜੁੜ ਕੇ ਜਾਣਕਾਰੀ ਸਾਂਝੀ ਕੀਤੀ ਜੀ, ਬਹੁਤ ਸ਼ੁਕਰੀਆ।